ਬੋਲ ਦਿਓ ਜੀ ਮਾੜਾ ਜਿਹਾ।
ਉੱਤੇ ਲੱਗਿਆ ਪੈਸੇ ਕਹਿ।
ਭਰਾ ਜੀ, ਸਾਡੇ 50-50 ਹਜ਼ਾਰ ਰੁਪਇਆ ਲੱਗਿਆ ਵਾ। ਮੈਂ ਜੱਗਾ ਰਾਮਾ, ਸੰਦੀਪ ਨੱਥੋਕੇ ਦਾ, ਸਾਡਾ 50-50 ਹਜ਼ਾਰ ਰੁਪਇਆ ਉੱਤੇ ਲੱਗਿਆ ਵਾ, ਠੀਕ ਆ? ਉਵੇਂ ਗੁੱਸੇ ਨਾਲ ਨਹੀਂ, ਭਰਾਵੀਂ ਤੌਰ ਤੇ ਲੱਗਿਆ ਵਾ। ਜੇ ਮੈਂ ਜਿੱਤਦਾ ਜਾਂ ਉਹ ਜਿੱਤਦਾ, ਅਸੀਂ ਇੱਕ ਦੂਜੇ ਨੂੰ ਵਧਾਈਆਂ ਦੇਵਾਂਗੇ ਤੇ ਇਕੱਠੇ ਬਹਿ ਕੇ ਬਾਜੀ ਇੰਜੋਏ ਕਰਾਂਗੇ ਤੇ ਇੱਕ ਦੂਜੇ ਦਾ ਠੰਡਾ ਪੀ ਕੇ ਜਾਵਾਂਗੇ। ਭਰਾਵੀਂ ਤੌਰ ਤੇ ਆ। ਆਹ ਚੱਕ ਸੰਦੀਪ, 50,000।
ਚਾਰਾਂ ਕਬੂਤਰਾਂ ਦੇ ਆ ਬਈ?
ਦੋ।
ਕੱਲੇ ਨੂੰ ਕੱਲਾ।
ਕਿਹੜੇ ਕਿਹੜੇ ਤੇ ਲੱਗੇ ਆਏ ਦੱਸ।
ਆਹ ਕਬੂਤਰ ਆ ਮੇਰਾ ਢੰਡ ਤੇ ਲਾਲ ਬਗਲ, ਇਹਦੀ ਮੋਹਰ ਵੀ ਲੱਗੀ ਵੀ, ਇਹਨਾਂ ਦੀ ਮੋਹਰ ਵੀ ਦਿਖਾ ਦੇ।
ਰੰਗ ਟਿਕਾ ਕੇ ਦਿਖਾ।
ਮੋਹਰ ਲੱਗੀ ਵੀ ਆ।
ਜੱਗੇ ਵੀਰੇ, ਇੱਧਰ ਦਿਖਾ ਦਿਓ ਰੰਗ ਕੈਮਰੇ 'ਚ।
ਬਗਲ, ਢੰਡ ਕਾਲਾ, ਖੱਟੀਆਂ ਅੱਖਾਂ।
ਆ ਜੀ ਇਹਨਾਂ ਦਾ।
ਦਿਖਾਈ।
ਵੈਸੇ ਹੀ ਆਵੀਂ ਬਾਈ ਆਪ ਦਾ ਭਰਾ।
ਨਾਮ ਕਬੂਤਰ ਕੀ ਨਾਮ ਤੇ ਛੱਡੇ ਜੀ?
ਮੇਰਾ ਜੱਗਾ ਰਾਮਾ, ਇਹਨਾਂ ਦਾ ਸੰਦੀਪ ਨੱਥੋਕੇ ਆ।
ਓਕੇ ਜੀ।
ਠੀਕ ਹੈ ਜੀ।
ਠੀਕ ਆ ਜੀ ਭਰਾ।
ਬਈ ਇਹਦਾ ਵੀ ਰੰਗ ਦਿਖਾ ਦਿੰਦੇ।
ਕਰ ਲਓ। ਚਲੋ, ਗੁੱਲੇ ਅਸੀਂ ਇਕੱਠੇ ਲਾਵਾਂਗੇ ਆਪਾਂ, ਗੁੱਲੇ ਲਾਉਣ ਵੇਲੇ ਆਪਾਂ ਇਕੱਠੇ ਲਾਵਾਂਗੇ। ਆਹੋ, ਗਿਣ ਲਾ ਭਰਾਵਾ ਪੈਸੇ, ਮੁੜ ਕੇ ਤੈਨੂੰ ਪੈ ਜਾਣੇ ਆ।
ਉਧਰ ਨਿਗਾਹ ਰੱਖ, ਕਬੂਤਰੀ ਛੱਡ ਦੇ।
ਪਾਸੇ ਵੀਰੇ ਮਾੜਾ ਜਿਹਾ।